ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਨੈਸ਼ਨਲ ਹਾਈਵੇ ਚੁਰੰਜਾ ਤੇ ਅਸੀਂ ਹੈਗੇ ਆ ਤੇ ਜੇਕਰ ਸਮੇਂ ਦੀ ਗੱਲ ਕਰਦੇ ਆ, ਨੌਂ ਵੱਜ ਕੇ ਵੀਹ ਮਿੰਟ ਹੋ ਗਏ ਆ, ਲੇਕਿਨ ਧੁੰਦ ਕਾਫੀ ਜਿਹੜੇ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਬਹੁਤ ਪੈ ਗਈ ਹੈਗੀ ਹੈ ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹੈਗੇ ਆ। ਸੋ ਤੁਸੀਂ ਹੁਣ ਵੀ ਤਸਵੀਰਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ, ਧੁੰਦ ਕਾਫੀ ਹੈਗੀ, ਹਾਲਾਂਕਿ ਨੌਂ ਵੱਜ ਕੇ ਵੀਹ ਮਿੰਟ ਦਾ ਸਮਾਂ ਹੋ ਗਿਆ, ਚਾਰ ਜਨਵਰੀ ਦੀ ਆਪਾਂ ਗੱਲ ਕਰਦੇ ਆ। ਤੇ ਮੈਸੇਜ ਸੁਨੇਹਾ ਇਹੀ ਹੈ ਕਿ ਜਿਹੜਾ ਇਹਨਾਂ ਧੁੰਦਾਂ ਦੇ ਦੌਰਾਨ ਜਿਹੜਾ ਜਿਹੜਾ ਤੁਸੀਂ ਆਵਾਜਾਈ ਦੇ ਸਾਧਨਾਂ ਤੇ ਥੋੜਾ ਸਕੋਚ ਕਰੋ, ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰੋ, ਜਿਹੜੇ ਰਿਫਲੈਕਟਰ ਵਗੈਰਾ ਹੈਗੇ ਉਹਨਾਂ ਦੀ ਵਰਤੋਂ ਕਰੋ, ਸਪੀਡ ਤੇ ਖਾਸ ਤੌਰ ਤੇ ਖਿਆਲ ਜਿਹੜਾ ਜ਼ਰੂਰ ਕੀਤਾ ਜਾਵੇ, ਕਿਉਂਕਿ ਜਿਹੜਾ ਆਪਾਂ ਜੇਕਰ ਸਪੀਡ ਦੀ ਗੱਲ ਕਰਦੇ ਤੇ ਇਹਨਾਂ ਦਿਨਾਂ ਦੇ ਵਿੱਚ ਧੁੰਦ ਦੇ ਕਾਰਨ ਸਾਨੂੰ ਜਿਹੜੇ ਵਾਹਨਾਂ ਦੀ ਸਪੀਡ ਹੈਗੀ ਏ, ਹਾਲਾਂਕਿ ਜਿਹੜਾ ਬੱਸਾਂ ਦੀ ਚਲੋ ਮਜਬੂਰੀ ਹੋ ਸਕਦੀ ਹੈ, ਲੇਕਿਨ ਜਿਹੜੇ ਨਿੱਜੀ ਵਾਹਨ ਹੈਗੇ ਆ, ਕੋਈ ਮੋਟਰਸਾਈਕਲ, ਕੋਈ ਗੱਡੀ, ਕਾਰ ਵਗੈਰਾ ਹੈਗੀ ਏ, ਉਹਨਾਂ ਤੇ ਅਸੀਂ ਜ਼ਰੂਰ ਸਪੀਡ ਲਿਮਟ ਰੱਖ ਕੇ ਤੇ ਆਪਣਾ ਜਿਹੜਾ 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 ਸੇਫ ਜਿਹੜੇ ਅਸੀਂ ਜਿਹੜੀ ਯਾਤਰਾ ਕਰ ਸਕਦੇ ਹੈਗੇ ਆ। ਸੋ ਮੈਸੇਜ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਸਪੀਡ ਲਿਮਟ ਕੰਟਰੋਲ 'ਚ ਰੱਖੀਏ ਔਰ ਜਿਹੜਾ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਜਿਹੜਾ ਆਪਾਂ ਸਹੀ ਜਿਹੜਾ ਯਾਤਰਾ ਕਰ ਸਕੀਏ। ਧੰਨਵਾਦ ਜੀ।